ਬਹਿਣ ਤਾਂ ਹੀ ਨਾ, ਛਿੱਤਰਾਂ ਦੀ ਕਮੀ ਸਾਨੂੰ।
ਮੰਮੀ ਲੱਗੀ ਜੋ ਬੋਲਣ, ਗਾਲਾਂ ਕੱਢਣ ਸਵੇਰ ਦੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਇਸ ਨਵੇਂ ਵਲੋਗ ਦੇ ਵਿੱਚ।
ਹੈਰਾਨੀਜਨਕ ਚੇਂਜ ਆਉਂਦੇ ਨੇ ਬੰਦੇ ਦੀ ਜ਼ਿੰਦਗੀ ਦੇ ਵਿੱਚ ਨਾ, ਵੀ ਬੰਦੇ ਦੇ ਵਿਚਾਰਾਂ ਦੇ ਵਿੱਚ।
ਚਾਚੀ ਸਾਨੂੰ ਕਿਹਾ, ਕਹਿੰਦੀ ਤੁਸੀਂ ਨਾ ਮੇਰੇ ਤੋਂ ਝਾੜੂ ਪੋਚਾ ਲਵਾ ਲਿਓ ਤੇ ਮੈਂ ਪਰ ਸਕੂਲ ਨਹੀਂ ਜਾਣਾ, ਤੇ ਲਾਇਆ ਤੇ ਹੈ ਨਹੀਂ ਫਿਰ ਝਾੜੂ ਪੋਚਾ।
ਉਹ ਵੈਸੇ ਮਜ਼ਾਕ ਕਰ ਰਹੀ। ਇਹ ਵੇਖੋ, ਇਹ ਵੀ
ਇੱਕ ਇਹ ਲੈ ਕੇ ਆਈ ਹੈ।
ਧਿਆਨ ਨਾਲ।
ਮੇਰੀ ਗੱਲ ਸੁਣ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਤੇ ਅੱਜ ਦੀ ਸਵੇਰ ਦੀ ਸ਼ੁਰੂਆਤ ਕੀਤੀ ਅਸੀਂ ਰੰਗ ਬਰੰਗੇ ਕੱਪਾਂ ਦੇ ਨਾਲ। ਤੇ ਮੇਨ ਖਾਸ ਗੱਲ ਇਹ ਹੈ ਬਈ ਸਾਡਾ ਚੁੰਨੂ ਸਿੰਘ ਅੱਜ ਜਾ ਰਿਹਾ ਪਿੰਡ। ਦੇਖੋ ਨਵੇਂ ਕੱਪੜੇ, ਪੈਂਟ ਦਿਖਾਈ ਆਪਣੀ ਮਾੜੀ ਜਿਹੀ ਟੇਢੀ ਕਰਕੇ। ਓਏ ਹੋਏ ਹੋਏ ਹੋਏ।
ਤੇ ਸਾਡਾ ਨਹੀਂ ਹੁਣ ਦਿਲ ਲੱਗਣਾ।
ਅੱਜ ਹਾਂ, ਇੱਕ ਤਾਂ ਸਾਡਾ ਦਿਲ ਨਹੀਂ ਲੱਗਣਾ।
ਸਾਡਾ ਦਿਲ ਨਹੀਂ ਲੱਗਣਾ, ਸਾਡੇ ਕੰਮ ਕਿਹਨੇ ਕਰਾਣੇ ਨੇ ਸਾਰੇ?
ਸਹੀ ਗੱਲ ਹੈ।
ਹੈਂ, ਸਾਰੇ ਕੰਮ ਇਹ ਕਰਾਂਦਾ ਏ।
ਬੜਾ ਔਖਾ ਹੋ ਗਿਆ ਚੁੰਨੂ ਬਿਨਾਂ ਦੇ ਯਾਰ।
ਸਾਨੂੰ ਤੇ ਚੁੰਨੂ ਬੜਾ ਔਖਾ ਹੋ ਜਾਣਾ ਯਾਰ, ਬੜਾ ਔਖਾ। ਤੂੰ ਛੇਤੀ ਆ ਜੀ ਹੈਂ।
ਜਲਦੀ ਆ ਜੀ। ਕਦੋਂ ਆਣਾ ਵੈਸੇ ਤੁਸੀਂ ਵਾਪਸ?
ਆ ਮੇਰਾ ਪਿੱਟ ਬੋਲ, ਮੇਰਾ
2 ਮਹੀਨੇ ਬਾਅਦ।
2 ਮਹੀਨੇ ਬਾਅਦ ਆਣਾ।
ਤੂੰ 2 ਮਹੀਨੇ ਬਾਅਦ ਕੀ ਕਰਨਾ ਉੱਥੇ?
ਕੈਮਰਾ ਨਹੀਂ ਆ 2 ਮਹੀਨੇ ਬਾਅਦ।
ਇੱਧਰ ਆ, ਇੱਧਰ ਆ।
ਮੇਰਾ ਪਿੱਟ ਬੋਲ
ਪਿੱਟ ਬੁੱਲ ਹੈ, ਪਿੱਟ ਬੁੱਲ।
ਅੱਜ ਕੱਲ ਉਧਰ ਵੇ, ਮੇਰਾ ਨਾ ਵੇ ਕੁਰਸੀ ਬੜੀ ਖਿੱਚ ਲੈਂਦੇ ਆ।
ਹੋਰ ਕੀ, ਟਾਈਮ ਸਿਰ ਆ ਜੀ, ਠੀਕ ਹੈ।
ਆਪਣੀ
ਅੱਛਾ।
ਇਹ ਸਾਡਾ ਪਿੱਟ ਬੋਲ ਆ, ਮੂੰਹ ਬਣਾਈ ਪਿੱਟ ਬੋਲ ਵਾਲਾ।
ਨਹੀਂ, ਅੱਜ ਨਹੀਂ
ਬਣਾਈ।
ਬਣਾਈ ਬਣਾਈ ਬਣਾਈ
ਬਣਾਉਂਗਾ।
ਉਹ ਬਣਾਈ।
ਬਣਾਇਆ।
ਅੱਜ ਨਹੀਂ ਬਣਾਉਂਗਾ।
ਕੈਮਰੇ 'ਚ ਬਣਾ ਦੇ, ਬਣਾਇਆ।
ਬਣਾ ਦੇ, ਬਣਾ ਦੇ, ਆ ਆ ਬਣਾਇਆ ਬਣਾਇਆ।
ਅੱਜ ਨਹੀਂ ਬਣਾਉਂਗਾ।
ਬਣਾ ਦੇ ਓਏ।
ਇਹਨਾਂ ਦਾ ਬਣਾ ਲੈਂਦੇ ਆ।
ਅੱਜ ਤੇ ਯਾਰ ਔਖਾ ਹੀ ਹੋ ਜਾਣਾ ਬਾਈ ਹੈ।
ਰਸ ਰੱਖੇ ਸੀ ਲਿਆ ਕੇ।
ਤੇ ਅੱਜ ਮਨਪ੍ਰੀਤ ਹੁਣੇ ਸਵੇਰੇ ਸਵੇਰੇ ਪਹਿਲੀ ਵਾਰੀ ਗੁਰਦੁਆਰੇ ਜਾ ਕੇ ਆਏ ਨੇ ਸੰਗਰਾਂਦ ਦਾ।
ਪਹਿਲੀ ਵਾਰੀ?
ਨਹੀਂ ਮਤਲਬ ਆਓ, ਵੈਸੇ ਮਨਪ੍ਰੀਤ ਹੁਣ ਡੇਲੀ ਜਾਂਦੀ ਹੈ, ਉਹ ਆਪਣੇ ਚੱਲਦੇ ਨੇ ਪਾਠ ਚੱਲਦੇ ਨੇ ਹਨਾ ਸੁਖਮਨੀ ਸਾਹਿਬ।
ਹਾਂ, ਸ਼ਾਮ ਨੂੰ ਤੇ ਡੇਲੀ ਜਾਈਦਾ।
ਹਾਂ, ਤੇ ਅੱਜ ਨਵਾਂ ਸੂਟ ਪਾਇਆ ਸੰਗਰਾਂਦ ਵਾਲੇ ਦਿਨ।
ਸ਼ਬਰੀਤ ਨੇ ਪਾਇਆ।
ਤੇ ਉਹਨੇ ਸ਼ਬਰੀਤ ਨੇ ਵੀ ਨਵਾਂ ਸੂਟ ਪਾਇਆ ਤੇ ਅੱਜ ਗੁਰਦੁਆਰੇ ਜਾ ਕੇ ਆਈਆਂ ਨੇ। ਸਵੇਰ ਦੀਆਂ ਉੱਠੀਆਂ ਫਿਰਦੀਆਂ, ਨਾਲੇ ਸਾਡੀ ਵੀ ਜਾਗ ਖੋਲਤੀ। ਹੋਰ ਕੀ।
ਇਹਨਾਂ ਦੀ ਤੇ ਦਿਨ ਦੀ ਸ਼ੁਰੂਆਤ ਬਹੁਤ ਵਧੀਆ ਕੀਤੀ ਮੰਮੀ ਨੇ।
ਹੋਰ ਤੇ ਇੱਧਰ ਬਿਸਕੁਟ ਖਾ ਰਹੇ ਆ ਆਪਾਂ ਰੰਗ ਬਰੰਗੇ ਕੱਪਾਂ ਦੇ ਵਿੱਚ, ਚਾਹ
ਟਾਈਟਲ ਪਾ,
ਇੱਧਰ ਨੂੰ ਹੋਇਆ ਮਾੜਾ ਜਿਹਾ।
ਪੀ ਰਹੇ ਆ।
ਟਾਈਟਲ ਪਾ ਦੇ ਵੀ ਅੱਜ ਸਵੇਰੇ ਹੋਈ ਛਿੱਤਰਾਂ ਦੀ ਛਿੱਤਰੋਲ ਪਾ।
ਸਹੀ ਗੱਲ ਹੈ, ਵਲੋਗ ਬਣਾ ਲਿਆ।
ਬੜਾ ਪਿੱਛੇ ਕਿਤੇ ਬੈਠ।
ਤੇ ਕੱਲ ਮਿਸ ਅੰਡਰਸਟੈਂਡਿੰਗ ਹੋ ਗਈ ਥੋੜੀ ਜੀ, ਮਿਸ ਕਮਿਊਨੀਕੇਸ਼ਨ ਹੋ ਗਈ ਕੱਲ।
ਡੈਡੀ, ਇਹ ਲੈ ਲਓ ਕੁਰਸੀ।
ਵੇ ਵੇ ਮਾੜਾ ਪਿੱਛੇ ਕਰੀ ਬੈਠ।
ਕੱਲ ਪੰਗਾ ਏਦਾਂ ਪੈ ਗਿਆ ਵੀ ਮੰਨੀ ਸਿਲੰਡਰ ਲੈਣ ਜਾ ਰਿਹਾ ਸੀ ਤੇ ਤਿੰਨ ਜਣਿਆਂ ਦੇ ਵਿੱਚ ਮਿਸ ਅੰਡਰਸਟੈਂਡਿੰਗ, ਕਮਿਊਨੀਕੇਸ਼ਨ, ਮਿਸ ਕਮਿਊਨੀਕੇਸ਼ਨ ਹੋ ਗਈ ਏ ਬਈ।
ਇਹ ਵੇਖੋ ਕੁਰਸੀ।
ਉਹ ਕਹਿੰਦਾ ਉਹ ਲੈ ਆਏਗਾ, ਉਹ ਕਹਿੰਦਾ ਉਹ ਲੈ ਆਏਗਾ, ਉਹ ਕਹਿੰਦਾ ਅਸੀਂ ਨਹੀਂ ਲੈ ਕੇ ਆਣਾ, ਵੀ ਤੁਸੀਂ ਲੈ ਕੇ ਆਣਾ।
ਪੂਰੀ ਹੋ ਜਾ।
ਬਸ ਇੰਨੇ ਦੇ ਵਿੱਚ ਹੀ ਕੰਮ ਖਰਾਬ ਹੋ ਗਿਆ। ਸਿਲੰਡਰ ਆਉਣਾ ਸੀ, ਬਗਾਨੇ ਚੁੱਲ੍ਹੇ ਤੇ ਚਾਹ ਬਣਾ ਕੇ ਪੀ ਰਹੇ ਆ।
ਸਿਲੰਡਰ ਦਾ ਪੰਗਾ ਪੈ ਗਿਆ ਹੁਣ। ਸਿਲੰਡਰ ਹੁਣ ਲੈ ਕੇ ਆਉਂਦੇ ਆ ਮੰਨੀ, ਠੀਕ ਹੈ?
ਲੈ।
ਆਹੋ, ਲੈ ਕੇ ਆਓ ਯਾਰ, ਸਿਲੰਡਰ ਤੋਂ ਬਿਨਾਂ ਨਹੀਂ ਸਰਦਾ ਹੈਗਾ।
ਸਿਲੰਡਰ 5 ਵਜੇ ਲੈਣੇ, ਪਰ 5 ਵਜੇ ਆਉਂਦੇ ਨਹੀਂ ਹੈਗੇ।
ਆਹੋ, ਚੱਲ ਕੋਈ ਗੱਲ ਨਹੀਂ।
ਰੱਸ ਦੇ।
ਪੈਣ ਪੈਣ ਤਾਂ ਹੀ ਨਾ, ਛਿੱਤਰਾਂ ਦੀ ਕਮੀ ਤੁਹਾਨੂੰ।
ਮੰਮੀ ਲੱਗੀ ਜੋ ਬੋਲਣ, ਗਾਲਾਂ ਕੱਢਣ ਸਵੇਰ ਦੇ।
ਕੂਲਰ ਕਿੰਨੇ ਵਜੇ ਚਲਾਈ ਸੀ?
ਸਾਰਿਆਂ ਨੂੰ ਪੈ ਗਿਆ ਵਿੱਚ, ਡੈਡੀ ਨੂੰ, ਮਨੀ ਨੂੰ, ਸੋਨੂ ਨੂੰ, ਮੈਨੂੰ ਵਿੱਚੇ ਧੱਕੇ ਨੇ ਰਗੜਦਾ।
ਕਿਉਂ ਤੂੰ ਘਰ ਬਾਹਰ ਹੈ?
ਤੇ ਮੇਰਾ ਸਿਲੰਡਰ ਤੇ ਕੋਈ ਹੈ ਹੀ ਨਹੀਂ ਸੀ ਲੈਣਾ ਦੇਣਾ।
ਕਿਉਂ?
ਮੈਂ
ਤੂੰ ਜ਼ਿੰਮੇਵਾਰੀ ਸਮਝਦਾ ਨਹੀਂ।
9 ਵਜੇ ਜਾਣਾ ਹੁੰਦਾ ਕੰਮ ਤੇ, ਹੁਣ ਅੱਜ ਤੋਂ ਫੇਰ 10 ਵਜੇ ਟਾਈਮ ਹੋ ਗਿਆ, ਅੱਜ ਮੈਂ 10 ਵਜੇ ਜਾਊਂ। ਲਓ ਜੀ, ਨੰਨੂ ਨੂੰ ਸਵੇਰੇ ਸਵੇਰੇ 50 ਰੁਪਏ ਮਿਲੇ ਨੇ ਗੁੱਡੀ ਵੱਲੋਂ, ਨੰਨੂ ਦੀ ਮੰਮੀ ਵੱਲੋਂ ਯਾਨੀ ਕਿ।
ਚੁੰਨੂ ਤਾਂ ਮਿਲ ਗਿਆ ਰੁਪਏ।
ਤੇ ਇੱਧਰ ਦਹਾਈ
ਨੰਨੂ ਦੀ ਮੰਮੀ ਵੱਲੋਂ।
ਚੁੰਨੂ ਨੂੰ ਨਹੀਂ ਦਿੱਤਾ ਕੁਛ?
ਦਿੱਤੇ ਨੇ ਪੈਸੇ ਚੁੰਨੂ ਦੀ ਮੰਮੀ ਨੇ, 50 ਰੁਪਏ ਦਿੱਤੇ ਨੇ।
ਅੱਛਾ, ਤੇ ਇੱਧਰ ਪੈਸੇ ਮਿਲੇ ਨੇ ਨੰਨੂ ਨੂੰ ਵੀ, ਚੀਜੀ 20 ਰੁਪਏ ਦੀ ਖਾਣ ਨੂੰ ਮਿਲੇਗੀ।
ਮੰਮੀ ਰਸਤੇ में ਮਿਲੇਗੀ।
ਮੰਮੀ ਰਸਤੇ में मिल जाएगी तुम्हें, ठीक है, ध्यान से जाना। ਤੁਸੀਂ ਮਿਲ ਤੇ ਲੈਂਦੀ ਮੰਮੀ ਚੱਜ ਨਾਲ ਵਿਚਾਰੀ।
ਜਾ ਕੇ ਫੋਨ ਕਰ ਦੇਣਾ।
ਮਿਲ ਲਿਆ।
ਲੈ ਬਣ ਰਿਹਾ ਅੱਜ ਘੀਆ
ਪੇਠਾ।
ਹੈ।
ਪੇਠਾ, ਸੌਰੀ ਪੇਠਾ ਬਣ ਰਿਹਾ। ਨਾ ਪਸੰਦ ਬਿਲਕੁਲ ਵੀ ਚੀਜ਼।
ਪੂੜੀਆਂ ਬਣਾ ਲੈਣੀ।
ਚਲ ਕੋਈ ਗੱਲ ਨਹੀਂ।
ਹਾਂਜੀ, ਤੇ ਹੁਣ ਸ਼ਾਮ ਦਾ ਟਾਈਮ ਹੈ ਤੇ ਅਸੀਂ ਛੱਤ ਤੇ ਕੱਪੜੇ ਕੁਪੜੇ ਧੋਣ ਲਈ ਆਏ ਸੀ, ਮਸ਼ੀਨ ਲਾਈ ਹੋਈ ਹੈ। ਇੱਧਰ ਮੰਗੂ ਆਇਆ ਸੀ, ਇੱਧਰ ਤੇ ਆ ਕਿਰਤ। ਤੇ ਮੈਨੂੰ ਨਾ ਆਪਣਾ ਨਵਾਂ ਸੂਟ ਦਿਖਾਣ ਆਇਆ ਸੀ। ਦੇਖੋ ਇਹਦਾ ਸੂਟ ਬੜਾ ਸੋਹਣਾ ਹੈ। ਕੌਣ ਲੈ ਕੇ ਆਇਆ ਹੈ?
ਪਾਪਾ।
ਪਾਪਾ ਲੈ ਕੇ ਆਏ ਸੀ। ਬੜਾ ਵਧੀਆ। ਸੱਚ ਤੂੰ ਅੱਜ ਨੰਨੂ ਨੂੰ ਮਾਰਿਆ ਸੀ ਫੇਰ ਹੈ?
ਉਹ ਮੈਨੂੰ ਮਾਰ ਦਿਆ ਧੱਕੇ ਨਾਲ।
ਉਹ ਦੁਕਾਨ ਤੇ ਚੀਜ਼ ਲੈਂਦੀ ਪਈ ਸੀ ਤੇ ਤੂੰ ਧੱਕਾ ਮਾਰਤਾ ਸੀ ਉਹਨੂੰ।
ਧੱਕਾ ਨਹੀਂ ਮਾਰਿਆ ਸੀ, ਮੈਂ ਫੁੱਲਾਂ ਤੇ ਏਦਾਂ ਮਾਰਿਆ ਸੀਗਾ।
ਅੱਛਾ, ਨਾ ਲੜਿਆ ਕਰੋ ਅੱਛਾ ਦੋਵੇਂ ਜਣੇ, ਠੀਕ ਹੈ? ਚੱਲ ਖੇਡ ਲੈ ਹੁਣ ਜਾ ਕੇ ਜਾ। ਤੇ ਇੱਧਰ ਅਸੀਂ ਨਾਲੇ ਆ ਨੰਨੂ ਦਾ ਖਲਾਰਾ ਜਿਹਾ ਚੱਕਨੇ ਪਏ ਆ ਤੇ ਨਾਲੇ ਇੱਧਰ ਮਸ਼ੀਨ ਲੱਗੀ ਹੋਈ ਹੈ ਤੇ ਮੰਮੀ ਨੀਚੇ ਬੈਠੇ ਨੇ, ਗੱਲਾਂ ਮਾਰਦੇ ਪਏ ਨੇ। ਉਹਨਾਂ ਨੇ ਜਾਣਾ ਸੀ ਅੱਜ ਕਿਤੇ, ਪਰ ਜਾਣਾ ਕੈਨਸਲ ਹੋ ਗਿਆ ਉਹਨਾਂ ਦਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੂੰ ਫੜ ਕੇ ਰੱਖ ਯਾਰ। ਇਹ ਪਾਗਲ ਉਂਗਲੀ ਕਿਉਂ ਰੱਖੀ ਆ ਇੱਥੇ ਲੈਟ ਤੇ? ਤੇ ਹੁਣ ਅਸੀਂ ਗੋਲਗੱਪਾ ਖਾ ਰਹੇ ਹਾਂ। ਦੇਖਣਾ ਟੈਸਟ ਕਰਕੇ ਕਿਵੇਂ ਦਾ ਲੱਗਦਾ ਜੇ।
ਸਿੱਧਾ ਕਰ।
ਮੈਂ ਤਾਂ ਪਹਿਲਾਂ ਹੀ ਟੇਸਟ ਕੀਤਾ ਹੈ।
ਫੜ ਕੇ ਰੱਖ ਹੁਣ ਤੂੰ। ਹਾਂ, ਤੂੰ ਫੜ ਕੇ ਰੱਖ। ਮੇਰੇ ਗੋਲ ਮੇਰੇ ਯਾਰ ਮੇਰਾ ਬੂੰਦੀਆਂ ਜੀ ਨੇ ਪਾਣੀ ਸਵਾਦ ਲੱਗਦੀ ਉਹ ਤਾਂ ਬੜੀ ਸਵਾਦ ਹੁੰਦੀ ਹੈ। ਹੁਣ ਚੱਲ ਗਿਆ ਮੁਸਕਾਨ ਭਾਬੀ ਫੜ ਕੇ ਰੱਖਿਓ, ਮੈਂ ਵੀ ਖਾਣੇ ਆ।
ਤੇ ਫੜ ਲੈਣਾ ਥੋੜੀ ਦੇਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਇਸ ਨਵੇਂ ਵਲੋਗ ਦੇ ਵਿੱਚ। ਤੇ ਹੁਣ ਮੈਂ ਪਾਪਾ ਤੋਂ ਮੰਗਾਏ ਨੇ ਲੰਗ ਪਲੰਗੇ ਤੋਤ ਤੇ ਨੋਰਮਲ ਤੋਤ। ਤੇ ਹੁਣ ਅਸੀਂ ਤੇ ਉਹ ਨਾਤੀ ਤਾਤੂ ਟੀਚਰ ਤਾਲੇ ਉਧਰ ਮੇਰੀ ਚਾਚੀ ਬਲੂ ਬਲੂ ਹੋਈ ਪਈ ਅੱਜ, ਅੱਜ ਬਲੂ ਬਲੂ ਹੋਈ ਪਈ ਹੈ। ਵੇਖੋ ਆ ਫੇਸ।
ਖਰਾਬ ਹੈ, ਚੁੱਪ ਕਰਕੇ ਆ ਕੇ ਮੂੰਹ ਤੇ ਵੀਡੀਓ ਬਣਾਉਣੀ ਸ਼ੁਰੂ ਕਰ ਦੇ। ਕਹਿੰਦੀ ਅੱਜ ਚਾਚੀ ਮੇਰੀ ਬਲੂ ਬਲੂ ਹੋਈ ਫਿਰਦੀ।
ਤੇ ਹੁਣ ਮਿਲੀ ਇੱਥੇ ਮੰਮਾ ਹੋਏ, ਨਹੀਂ ਮੰਮਾ ਨਹੀਂ ਹੈ। ਬਿਸਕੁਟ ਵਾ ਬਹੁਤ ਅੱਛੇ, ਰਸ ਰਸ ਵੀ ਉਹ ਲੈ ਡਿੱਗ ਪਿਆ। ਤੇ ਮਿਲਣਾ ਤੁਹਾਨੂੰ ਨੈਕਸਟ
ਉਹ ਤੇਰੀ ਭੈਣ ਨੂੰ ਵੱਡੀ ਜਾਣਾ ਸੀ ਪੈਰ।
ਮਿਲਣਾ ਤੁਹਾਨੂੰ ਨੈਕਸਟ ਵਲੋਗ ਦੇ ਵਿੱਚ। ਉਦੋਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਬਾਏ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਇਸ ਨਵੇਂ ਵਲੋਗ ਦੇ ਵਿੱਚ। ਤੇ ਮੈਂ ਬਣੀ ਹਾਂ ਟੀਚਰ। ਮੇਰੀ ਡਰੈਸ ਥੋੜੀ ਜਿਹੀ ਢਿੱਲੀ ਹੈ। ਚਲੋ ਕਰਨਾ ਬੰਦ ਕਰਨੇ ਆ, ਚੱਲਿਆ। ਟੰਗਾਵਾਂ ਕਿੱਥੇ ਫੋਨ? ਭਾਈ ਇੱਥੇ ਟੰਗਾਣਾ ਹੈ, ਹੋਰ ਕਿੱਥੇ ਟੰਗਾਣਾ ਹੈ? ਚਲੋ ਚੱਲਨੇ ਆ, ਤੁਹਾਡੇ ਨਾਲ ਸ਼ੇਅਰ ਵੀ ਕਰਨੇ ਆ, ਲੇਕਿਨ ਤੁਸੀਂ ਸਟੂਡੈਂਟ, ਮੈਂ ਟੀਚਰ। ਭਾਈ
ਓ ਬੇਬੀ ਖਰਾਬ ਹੋ ਜਾਏ ਪੁੱਤ, ਪੁੱਤ ਕੰਨਾ ਖਰਾਬ ਹੋ ਜਾਣਾ।
ਪਿੱਛੇ ਵੇਖੋ ਆਪਣੇ, ਮੈਂ ਖੇਡਦਾ ਪਿਆ।
ਸੋਹਣਿਆ। ਅੱਛਾ, ਵੀਡੀਓ ਬਣਾ ਰਹੀ ਤੂੰ? ਪੁੱਤ ਪਤਾ ਕੀ ਕਰਨਾ ਹੈ, ਤੂੰ ਬੋਰਡ ਲਾ ਕੇ ਬਣਾ ਨਾ ਉਹਦੇ ਤੇ।
ਹਾਂਜੀ ਸਾਰਿਆਂ ਨੂੰ ਸਵਾਗਤ ਹੈ ਤੁਹਾਡਾ ਇਸ ਨਵੇਂ ਵਲੋਗ ਦੇ ਵਿੱਚ। ਤੇ ਹੁਣ ਮੰਮਾ ਉਹ ਮੈਂ ਲੈ ਕੇ ਆਈ ਆਪਣੇ ਮਾਤੇ ਛੁਈਆਂ ਛੁਈਆਂ ਲੈ ਕੇ ਆਇਆ। ਮੰਮਾ ਵਿਖਾਓ।
ਤੇ ਤੂੰ ਦੱਸ ਪਹਿਲਾਂ ਸਕੂਲ ਕਿਉਂ ਨਹੀਂ ਗਈ?
ਕਿਉਂਕਿ ਅੱਜ ਟੈਸਟ ਸੀ।
ਨਹੀਂ, ਜਿਸ ਦਿਨ ਟੈਸਟ ਹੋਏਗਾ ਤੂੰ ਉਸ ਦਿਨ ਜਾਇਆ ਨਹੀਂ ਕਰਨਾ?
ਜਦਣ ਐਵੇਂ ਹੀ ਸਾਨੂੰ ਰਹਿਣ ਦੇਣਾ, ਉਸ ਦਿਨ ਜਾਇਆ ਮੇਰਾ।
ਅੱਛਾ, ਤੇ ਮੇਰੀ ਗੱਲ ਸੁਣ, ਐਨੇ ਨਾ ਰਾਤੀ ਸਾਨੂੰ ਕਿਹਾ, ਕਹਿੰਦੀ ਤੁਸੀਂ ਨਾ ਮੇਰੇ ਤੋਂ ਝਾੜੂ ਪੋਚਾ ਲਵਾ ਲਿਓ ਤੇ ਮੈਂ ਪਰ ਸਕੂਲ ਨਹੀਂ ਜਾਣਾ, ਤੇ ਲਾਇਆ ਤੇ ਹੈ ਨਹੀਂ ਫਿਰ ਝਾੜੂ ਪੋਚਾ।
ਉਹ ਵੈਸੇ ਮਜ਼ਾਕ ਕਰ ਰਹੀ ਸੀ।
ਤੇ ਹੁਣ ਅੱਜ ਦੀ ਜਿਹੜੀ ਤਾਜ਼ਾ ਖਬਰ ਉਹ ਇਹ ਹੈ ਕਿ ਡੈਡੀ ਮੰਮੀ ਕੇ ਕੱਲ ਗਏ ਸੀ ਕਿਤੇ, ਪਰ ਅਚਾਨਕ ਡੈਡੀ ਦੀ ਤਬੀਅਤ ਸਿਹਤ ਬਹੁਤ ਜ਼ਿਆਦਾ ਖਰਾਬ ਹੋ ਗਈ। ਫਿਰ ਗੱਡੀ ਇੱਧਰਲੇ ਪਾਸੇ ਲਾਈ ਹੋਈ ਹੈ ਬਾਹਰ ਗਲੀ ਦੇ ਵਿੱਚ, ਮਤਲਬ ਘਰ ਤੋਂ ਥੋੜਾ ਦੂਰ, ਤੇ ਹੁਣ ਕੋਈ ਕਿਸੇ ਦੇ ਮੋਟਰਸਾਈਕਲ ਤੇ ਡੈਡੀ ਨੂੰ ਲੈ ਕੇ ਗਏ ਨੇ ਚੈੱਕਅਪ ਵਗੈਰਾ ਕਰਾਉਣ ਦੇ ਲਈ। ਡੈਡੀ ਨੂੰ ਇਨਫੈਕਸ਼ਨ ਹੋ ਗਈ ਪੇਟ ਦੇ ਵਿੱਚ, ਤੇ ਫਿਰ ਫਟਾਫਟ ਉੱਥੋਂ ਭੱਜੇ ਨੇ ਜਿੱਥੇ ਗਏ ਸੀ, ਤੇ ਹੁਣ ਲੈ ਕੇ ਗਏ ਹੋਏ ਨੇ ਡੈਡੀ ਨੂੰ। ਉਧਰੋਂ ਇਹਨੇ ਜਿੱਦ ਪਾਈ ਸੀ ਕਿ ਮੇਰੇ ਲਈ ਕੁਝ ਲੈ ਕੇ ਨਹੀਂ ਆਏ, ਤੇ ਆਂਦਿਆਂ ਹੀ ਪੈਸੇ ਲੈ ਕੇ ਇਹ ਸਮਾਨ ਲੈ ਕੇ ਆਈ ਹੈ। ਦਿਖਾ ਕੀ ਲੈ ਕੇ ਆਏ ਆ। ਇਹ ਰਬੜ, ਆਪਣੇ ਹੇਅਰ ਬੈਂਡ ਤੇ ਇਹ ਲੈ ਕੇ ਆਈ ਹੈ ਸਮਾਨ, ਸੂਈਆਂ।
ਰੈੱਡ ਇਹ ਵੇਖੋ, ਇਹ ਵੀ ਹੈ।
ਇੱਕ ਇਹ ਲੈ ਕੇ ਆਈ ਹੈ।
ਧਿਆਨ ਨਾਲ।
ਮੇਰੀ ਗੱਲ ਸੁਣ, ਤੇ ਇਹ ਸਮਾਨ ਲੈ ਕੇ ਆਂਦੀ ਹੈ ਪਰ ਇਹ ਸਾਂਭਦੀ ਨਹੀਂ ਬਿਲਕੁਲ ਵੀ, ਐਦਾਂ ਹੀ ਖਰਾਬ ਕਰ ਛੱਡਦੀ ਹੈ। ਜਦੋਂ ਕੋਈ ਫੰਕਸ਼ਨ ਵਗੈਰਾ ਹੁੰਦਾ ਨਾ, ਫਿਰ ਇੱਕ ਵੀ ਇਹਦੇ ਵਾਲਾਂ ਦੇ ਵਿੱਚ ਕੋਈ ਚੀਜ਼ ਨਹੀਂ ਐਦਾਂ ਦੀ ਲੱਗੀ ਹੁੰਦੀ ਨਾ, ਹੈ ਨਾ ਨਾਨੂ?
ਹਾਂ,
ਹੁਣ ਮੈਂ ਕਿਹਾ ਇਹਨੂੰ ਵੀ ਤੂੰ ਇਹ ਸਮਾਨ ਮੈਨੂੰ ਫੜਾ ਦੇ, ਮੈਂ ਸਾਂਭ ਲੈਨੀ ਆ, ਫੇਰ ਜਦੋਂ ਆਪਾਂ ਕਿਤੇ ਗਏ, ਹਾਂ ਰਬੜ ਵੀ ਨੇ, ਜਦੋਂ ਆਪਾਂ ਕਿਤੇ ਗਏ ਤੇ ਫੇਰ ਲੈ ਕੇ ਆਵਾਂਗੇ, ਮਤਲਬ ਪਾਵਾਂਗੀ ਤੇਰੇ, ਠੀਕ ਹੈ?
ਇਹਦੇ ਵਿੱਚ ਰਬੜ ਵੀ ਹੈ।
ਤੇ ਹੁਣ ਮੰਮੀ ਬਾਹਰ ਬੈਠੇ ਨੇ, ਬਾਕੀ ਸਾਰੇ।
ਜਿਵੇਂ ਕਿ ਐਵੇਂ ਗੋਰੇ ਚਾਚੂ ਦਾ ਵਿਆਹ ਹੋ ਗਿਆ, ਫਿਰ ਪਾ ਕੇ ਜਾਵਾਂਗੀ।
ਹਾਂ ਠੀਕ ਹੈ। ਮੰਮੀ ਬੈਠੇ ਨੇ ਬਾਹਰ, ਡੈਡੀ ਨੂੰ ਦਵਾਈ ਲੈ ਕੇ ਆਉਣ ਲਈ ਭੇਜਿਆ ਹੋਇਆ ਕਿਸੇ ਦੇ ਨਾਲ। ਤੇ ਹੁਣ ਅਸੀਂ ਅਜੇ ਕੰਮ ਕਾਰ ਕਰਕੇ ਐਨ ਫ੍ਰੀ ਹੋਈਆਂ ਸੀ। ਇਹਦੇ ਪਾਪਾ ਕੇ ਦੋਨੋਂ, ਮੰਨੀ ਚਾਚੂ ਵੀ ਚਲਾ ਗਿਆ ਤੇ ਡੈਡੀ ਕੇ ਗਏ ਨੇ ਦਵਾਈ ਲੈਣ।
ਤੁਹਾਡਾ ਮੰਨੀ ਚਾਚੂ ਲੱਗਦਾ ਹੈ।
ਤੇਰਾ ਚਾਚੂ। ਤੇ ਹੁਣ ਤੂੰ ਫੇਰ ਸ਼ੁਰੂ ਹੋ ਗਈ। ਮੈਂ ਤੈਨੂੰ ਕਿਹਾ ਨਾ ਵੀ ਇਹ ਖਰਾਬ ਨਹੀਂ ਕਰਨੇ, ਕਿਹਾ ਸੀ ਨਾ ਤੈਨੂੰ ਮੈਂ।
ਉਹ ਵੈਸੇ ਹੀ ਮੈਂ ਵੇਖ ਰਹੀ ਸੀ।
ਕੌਣ ਆਇਆ ਬਾਹਰ? ਮੈਨੂੰ ਲੱਗਦਾ ਮੰਨੀ ਆਇਆ ਹੈ।
ਗੇਟ ਤਾਂ ਖੁੱਲਾ ਪਿਆ ਵਿਖਦਾ।
ਚੱਲ ਉਹਦੇ ਵਿੱਚ ਪਾ ਦੇ ਦੁਬਾਰਾ, ਮੈਂ ਰੱਖਦਾ ਵਿੱਚ।
ਓਕੇ।
ਵਿੱਚ ਪਾ। ਹੁਣ ਮੰਗੀ ਨਾ ਮੇਰੇ ਤੋਂ, ਮੈਂ ਦੱਸਦਾ, ਜਦੋਂ ਕੋਈ ਫੰਕਸ਼ਨ ਹੋਏਗਾ ਨਾ ਤੇਰੇ ਸਕੂਲ 'ਚ ਜਾਂ ਬਾਹਰ, ਫੇਰ ਪਾ ਕੇ ਭੇਜਾਂਗੀ।
ਪਾਣੀ। ਯਾਰ ਮੰਮਾ, ਮੈਂ ਸਕੂਲ ਚ ਨਹੀਂ ਆ ਪਾ ਕੇ ਜਾਣੇ।
ਹਾਂ, ਨਾ ਪਾ ਕੇ ਜਾਈਂ ਫੇਰ ਕਿਤੇ ਹੋਰ ਫੰਕਸ਼ਨ ਤੇ।
ਫਿਰ ਦੋਸਤ ਮੇਰੇ ਲਾ ਕੇ ਕਿੱਥੇ ਸਿੱਟ ਦਿੰਦੇ ਨੇ, ਫਿਰ ਮੈਨੂੰ ਮੈਡਮ ਡਾਂਟਦੀ ਆ।
ਠੀਕ ਹੈ।
ਮੈਂ ਨਹੀਂ ਸਕੂਲੇ ਪਾ ਕੇ ਜਾਣੇ।
ਠੀਕ ਹੈ।
ਸਿੰਪਲ ਰਬੜ ਬੈਂਡ ਹੀ ਦੇ ਦਿਓ।
ਓਕੇ, ਚੱਲ ਉਹਨਾਂ ਵਿੱਚ ਪਾ ਦੇ।
ਮੰਮਾ, ਪਾਪਾ ਤੋਂ ਨਾ ਅੱਜ ਐਵੇਂ ਦੀਆਂ ਸੂਈਆਂ ਮੰਗਾਇਓ ਜਿਹੜੀ ਨਾ ਸਿਰ 'ਚ ਆਂਦੇ ਹੀ ਲੋਕ ਹੋ ਜਾਏ, ਜਿਹੜੀ ਡਿੱਗੇ ਵੀ ਨਾ।
ਅੱਛਾ ਠੀਕ।
ਤੇ ਹੁਣ ਅੱਜ ਮੇਰੇ ਪਾਪਾ ਲੈ ਕੇ ਆਉਣ ਵਾਲੇ ਨੇ ਰੂਹ ਅਫਜ਼ਾ।
ਰੂਹ ਅਫਜ਼ਾ?
ਹਾਂ।
ਕਿਉਂ, ਰੂਹ ਅਫਜ਼ਾ ਮੰਗਵਾਇਆ ਤੂੰ ਪੀਣ ਲਈ?
ਹਾਂ।
ਤੈਨੂੰ ਪਸੰਦ ਏ?
ਬਹੁਤ ਪਸੰਦ। ਜਦੋਂ ਤੱਕ ਇਹ ਮੈਂ ਇਹਦੇ ਮਾਮਿਆਂ ਦੇ ਘਰੇ ਪੀਤਾ ਨਾ, ਉਦ ਤੱਕ ਮੈਨੂੰ ਬਰਦਾਸ਼ਤ ਨਹੀਂ ਹੁੰਦਾ ਕਿ ਮੈਂ ਹੋਰ ਪੀ ਜਾਵਾਂ, ਹੋਰ ਪੀ ਜਾਵਾਂ।
ਅੱਛਾ।
ਇਸ ਲਈ ਮੈਂ ਮੰਗਾ ਲਿਆ, ਹੁਣ ਉਹਦੇ ਘਰੇ ਜਾਣ ਦੀ ਲੋੜ ਹੀ ਨਹੀਂ।
ਠੀਕ ਹੈ, ਠੀਕ, ਓਕੇ।
ਬਾਏ।
ਬਸ ਹੁਣ ਤੂੰ ਪੈਣ ਲੱਗਿਆ ਹੈ ਫੋਨ ਵੇਖਣ ਦੇ ਲਈ, ਕੁੱਟ ਵੀ ਖਾਏਗਾ। ਆਪਣਾ ਹੋਮਵਰਕ ਕਰ ਲੈ ਹੁਣ। ਤੇ ਅੱਜ ਮੌਸਮ ਬਹੁਤ ਜ਼ਿਆਦਾ ਗਰਮ ਹੈ, ਇੰਨੀ ਜ਼ਿਆਦਾ ਗਰਮੀ ਹੈ ਨਾ, ਕੱਲ ਵੀ ਬਹੁਤ ਗਰਮੀ ਸੀ। ਖੈਰ ਰਾਤੀ ਤੇ ਮੀਂਹ ਹਨੇਰੀ ਵਗੈਰਾ ਚੱਲੀ ਸੀ, ਹਾਂ ਚੱਲੀ ਸੀ, ਵੈਸੇ ਮੀਂਹ ਨਹੀਂ ਆਇਆ, ਪਰ ਹੁਣ ਵੀ ਇੰਨੀ ਜ਼ਿਆਦਾ ਹੁਮਸ ਤੇ ਇੰਨੀ ਤਪਸ਼ ਹੋਈ ਪਈ ਹੈ ਨਾ, ਹੋਏ ਹੋਏ।
ਪਾਣੀ, ਠੰਡਾ ਪਾਣੀ ਪੀਣਾ ਹੈ।
ਜਾ ਪਾਣੀ ਲੈ ਕੇ ਆ, ਨਾਲੇ ਮੇਰੇ ਲਈ ਨਾਲੇ ਆਪਣੇ ਲਈ। ਉੱਠ ਖੜਾ ਹੋ ਫਿਰ, ਭੱਜ ਜਾ, ਛੇਤੀ ਜਾ।
ਨਾ ਨਾ, ਮੈਂ ਵੀ ਆਣਾ।
ਹਾਂਜੀ। यहाँ पे मोबाइल यहाँ पे ਚਲਾਏ। ਹਾਂਜੀ, ਹੁਣ ਸ਼ਾਮ ਦਾ ਟਾਈਮ ਹੈ ਤੇ ਮੈਂ ਪਾਠ ਕਰਕੇ ਘਰ ਵਾਪਸ ਆ ਗਈ ਸੀ। ਮੰਮੀ ਕੇ ਹੁਣ ਸੁੱਤੇ ਉੱਠੇ ਨੇ। ਡੈਡੀ, ਹੁਣ ਸਿਹਤ ਠੀਕ ਹੈ ਤੁਹਾਡੀ?
ਹੋ ਗਈ ਖਾਲੀ? ਠੀਕ ਹੈ।
ਤੇ ਇੱਧਰ ਹੈ ਵੇਖੋ, ਉਹ
ਚਾਹ ਪੀਣੀ?
ਉਹ ਇੱਕ ਗੱਡੀ ਖਾਲੀ, ਇੱਕ ਗੱਡੀ ਖਾਲੀ ਹੁੰਦੀ ਨਹੀਂ ਹੈ।
ਹੈ ਪਾਗਲ ਜੀ। ਤੇ ਹੁਣ ਇੱਧਰ ਕੋਠੇ ਤੇ ਆਏ ਸੀ ਅਸੀਂ ਕੱਪੜੇ ਵਗੈਰਾ ਧੋਣ ਦੇ ਲਈ, ਮਸ਼ੀਨ ਲਾਈ ਏ। ਅਸੀਂ ਕਿਹਾ ਥੋੜੇ ਜਿਹੇ ਕੱਪੜੇ ਨੇ ਧੋ ਲੈਂਦੇ ਆ, ਫਿਰ ਕੱਲ ਨਹੀਂ ਧੋ ਪਾਵਾਂਗੇ ਹਨਾ, ਕੱਲ ਛੁੱਟੀ ਏ ਇਹਨਾਂ ਨੂੰ। ਤੇ ਇੱਧਰ ਨੰਨੂ ਦੇ ਕੰਮ ਵੇਖ ਲਓ। ਤੇ ਸਵੇਰੇ ਜਿਹੜਾ ਪਾਰਸਲ ਆਇਆ ਸੀ ਉਹ ਇਹਦੇ ਪਾਪਾ ਨੇ ਮੰਗਵਾਈਆਂ ਨੇ ਬੁੱਕਸ। ਉਹਨਾਂ ਨੂੰ ਅੱਜ ਕੱਲ੍ਹ ਨਵਾਂ ਸ਼ੌਂਕ ਜਾਗ ਗਿਆ ਬੁੱਕਸ ਪੜ੍ਹਨ ਦਾ, ਤੇ ਉਹ ਬੁੱਕਸ ਬਹੁਤ ਹੀ ਜ਼ਿਆਦਾ ਵਧੀਆ ਨੇ। ਵੈਸੇ ਉਹਨਾਂ ਨੇ ਮੈਨੂੰ ਤਾਂ ਦੱਸਤਾ ਸੀ ਵੀ ਕਿਹੜੀਆਂ ਨੇ, ਤੁਹਾਨੂੰ ਦੱਸਣਗੇ ਆ ਕੇ ਜਦੋਂ ਅਨਬਾਕਸਿੰਗ ਕਰਨਗੇ। ਠੀਕ ਹੈ। ਹਾਲ ਵੇਖ ਲਓ ਇਹਦਾ, ਕਰੇਲੇ ਨਹੀਂ ਬਣਾਉਂਦੀ ਵੀ, ਕਹਿੰਦੀ ਸਾਰੇ ਕਹਿਣਗੇ ਇਹਦੇ ਐਡੇ ਲੰਬੇ ਵਾਲ ਨੇ।
ਕਰਾਂਦੇ ਆ ਵਾਲ, ਨਕਲੀ ਵਾਲ ਮੰਗਾਉਣੇ ਆ ਫਿਰ ਇਹਦੇ।
ਐਡੀ ਲੜਾਕੀ ਏ, ਐਨੇ ਨਾ ਮਾਨਿਆ ਨੂੰ ਬੁਲਾਇਆ, ਉਹ ਵੀ ਖੇਡਣ ਆਈ ਸੀ, ਚਲ ਗਈ ਨਾ ਉਹ ਵੀ।
ਚਲੇਗੀ।
ਨਹੀਂ, ਤੇਰਾ ਵੈਰ ਕੀ ਏ ਨਿਆਣਿਆਂ ਦੇ ਨਾਲ?
ਜੀ ਬਸ।
ਹੈ?
ਮੈਂ ਵੈਸੇ ਹੀ।
ਵੈਸੇ ਹੀ। ਦੇਖੀ, ਮੁੰਡੇ ਨੂੰ ਰਵਾਤਾ। ਲੈ ਦੱਸ ਮੰਗੂ, ਇਹ ਗੱਲ ਤੇ ਕੀ ਲਵਾਇਆ ਤੂੰ?
ਮੈਨੂੰ ਚੋਟ ਲੱਗੀ ਆ।
ਚੋਟ ਲੱਗੀ ਏ? ਉਹ ਕਿਵੇਂ?
ਉਹ ਬੈਠ ਤਾਂ ਵੱਜ ਗਿਆ ਸੀ ਲੱਕੜ ਦਾ।
ਹਾਂ।
ਹਾਏ, ਨੀਲਾ ਹੋਇਆ ਪਿਆ ਹੈ ਨਾ ਹੱਥੋਂ।
ਪਸੀਨਾ ਵੀ ਕਿਵੇਂ ਆਇਆ।
ਚੱਲ ਚੁੱਪ ਕਰ ਜਾ, ਤੂੰ ਖੇਡ ਲੈ, ਸਾਡੇ ਕੋਲ ਬਹਿ ਜਾ ਤੂੰ।
ਪਰੀ ਨਾ ਟੱਕੀ ਕਰ।
ਇਹ ਤੇ ਐਵੇਂ ਹੀ ਬਸ ਓਏ।
ਟੱਕੀ ਕਰ ਦੇ ਹੁਣ।
ਕੱਟੀ ਆ।
ਹਾਂ, ਕਿ ਮੈਂ ਨਹੀਂ ਬੁਲਾਉਣਾ ਕਹਿ ਦੇ। ਜਿਹੜੇ ਚੋਕਲੇਟ ਲੈ ਕੇ ਆਣੇ ਨਾ ਆਦੇ ਚਾਚੂ ਨੇ, ਤੈਨੂੰ ਦੇ ਦਾਂਗੀ ਮੈਂ, ਠੀਕ ਹੈ?
ਇਹਨੇ ਰਾਤ ਨੂੰ ਕਿਹੜਾ ਹੋਣਾ ਹੈ?
ਸਵੇਰੇ ਤੇ ਆਏਗਾ ਨਾ, ਮੈਂ ਫਰਿੱਜ 'ਚ ਲਾ ਦਾਂਗੀ।
ਤੇ ਮੈਂ ਚੁੱਪ ਕੇ ਚੁੱਪ ਕੇ ਖਾ ਲੈਣੀ ਹੈ।
ਉਂਝੇ ਚੁਪਕੇ ਚੁਪਕੇ ਖਾ ਲੇਂਗੀ।
ਤੇ ਇਹ ਕੱਪੜੇ ਅਸੀਂ ਧੋਤੇ ਨੇ, ਹੁਣ ਥੋੜੇ ਜਿਹੇ ਰਹਿ ਗਏ ਨੇ।
ਫਰਿੱਜ ਫਰਿੱਜ 'ਚ ਤੇ ਮੈਂ ਲੋਕ ਲਾ ਦੇਣਾ।
ਕਿਵੇਂ ਲਾਉਗੇ?
ਕਿਹਾ ਚਾਚੀ ਤੇ ਦੀਦੀ ਦੀ ਲੜਾਈ ਹੁੰਦੀ ਪਈ।
ਉਹ ਚ ਲੋਕ ਲੱਗੇ ਨਹੀਂ, ਕਿਵੇਂ ਲਾਉਗੇ?
ਮੈਂ ਲਾ ਦਾਂਗੀ ਆਪੇ ਮੋਟਰਸਾਈਕਲ ਵਾਲੀ ਚਾਬੀ ਨਾਲ।
ਹਾਂ, ਤੈਨੂੰ ਪਤਾ ਮੋਟਰਸਾਈਕਲ ਚਾਬੀ ਨਾਲ ਲੱਗਦੀ ਫਰਿੱਜ ਬੰਦ ਹੁੰਦੀ।
ਮੈਂ ਤਾਂ ਅੰਦਾਜ਼ੇ ਨਾਲ ਹੀ ਕਿਹਾ ਸੀ।
ਹੈਂ?
ਸੱਚ ਲੱਗ ਜਾਂਦੀ ਹੈ।
ਸੱਚੀ, ਅਸੀਂ ਤੇ ਉਹੀ ਚਾਬੀ ਨਾਲ ਬੰਦ ਕਰਨੇ ਹੁੰਦੇ ਆ ਜੇ ਕਿਤੇ ਜਾਣਾ ਹੋਵੇ ਮਾੜਾ ਮੋਟਾ।
ਹੈਂ?
ਹੋਰ ਮੋਟਰਸਾਈਕਲ ਵਾਲੀ ਚਾਬੀ ਲਾ ਦਿੰਦੇ ਹੁੰਦੇ ਆ।
ਮੈਂ ਤਾਂ ਅੰਦਾਜ਼ੇ ਨਾਲ ਕਿਹਾ, ਸੱਚੀ ਗੱਲ ਹੋ ਗਈ ਹੈ।
ਹੋਰ।
ਉਹ ਤਾਂ ਕੋਨੇ ਮੈਲਟ ਹੋ ਜਾਣਾ ਠੰਡੀ ਕਰਕੇ।
ਨਹੀਂ ਹੁੰਦੀ, ਕੋਈ ਗੱਲ ਨਹੀਂ।
ਮੈਂ ਕਿਹਾ ਸੁਣਨਾ ਹੁੰਦਾ।
ਮੈਂ ਚਾਚੂ ਨੂੰ ਪਤਾ।
ਤੇ ਬਸ ਹੁਣ ਉੱਪਰ ਦਾ ਛੇਤੀ
ਉਹ ਗਰਮੀ
ਮੰਮਾ ਕੋਲ।
ਨਿਬੜ ਜਵੇ।
ਚ ਮੈਲਟ ਹੁੰਦੀ ਆ, ਠੰਡੀ ਤੇ ਨਹੀਂ ਹੁੰਦੀ। ਜ਼ਿਆਦਾ ਮਿੱਠਾ ਆ, ਜ਼ਿਆਦਾ ਮਰਜ਼ੀ ਮਰਜ਼ੀ ਡਾਈਪਰ ਬਾਬੂ।
ਆਹੋ।
ਇਨ ਹਾਂ, ਤੂੰ ਨੀ ਡਾਈਪਰ ਬਾਬੂ?
ਤੁਸੀਂ ਹੋ ਡਾਈਪਰ ਬਾਬੂ।
ਹੋਰ ਸਿਆਣੇ ਦਾ ਬਣ ਆ ਵਜੇ ਵੇਖ ਉੱਪਰ।
ਲੈ ਦੱਸ, ਵੇਖਿਆ ਉਹਨੂੰ ਡਾਈਪਰ ਬਾਬੂ ਕਹਿੰਦੀ ਵੀ। ਲੈ ਦੱਸ, ਤੂੰ ਕਿਹੜਾ ਨਹੀਂ ਕਰਦੀ?
ਆਹੋ। ਕੋਈ ਗੱਲ ਨੀ, ਸਿਆਣਾ ਬਣ।
ਹਾਂਜੀ, ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ ਵੀ, ਤੇ ਮੇਰਾ ਹੁਣ ਤੁਸੀਂ ਵੀ ਸਵਾਗਤ ਕਰੋ ਵੀਡੀਓ ਦੇ ਵਿੱਚ। ਤੇ ਗੱਲ ਏਦਾਂ ਵੀ ਹੁਣ ਅਗਲਾ ਦਿਨ ਤੇ ਆਪਾਂ ਹੁਣ ਉੱਠੇ ਆ, ਹੈ ਨਾ, ਸਵੇਰ ਦਾ ਸਮਾਂ ਹੈ 7:30 8 ਵਜੇ ਦਾ, 8 ਵੱਜਣ ਵਾਲੇ ਨੇ। ਤੇ ਆਪਾਂ ਵੀਡੀਓ ਦੀ ਹੁਣ ਸ਼ੁਰੂਆਤ ਕਰਨੀ, ਯਾਨੀ ਕਿ ਨਵੀਂ ਵੀਡੀਓ ਦੀ ਸ਼ੁਰੂਆਤ ਕਰਨੀ ਹੈ। ਇਸ ਵੀਡੀਓ ਨੂੰ ਆਪਾਂ ਹੁਣ ਇਹਦੇ ਐਂਡ ਵੱਲ ਵਧਾਉਣਾ। ਤੇ ਗੱਲ ਮੈਂ ਇਹ ਕਰਨੀ ਸੀਗੀ, ਤੇ ਅਗਲੇ ਵਲੌਗ ਦੇ ਵਿੱਚ ਵੀ ਇਹ ਜਿਹੜੀ ਹੁਣ ਮੈਂ ਗੱਲ ਕਰਨ ਲੱਗਾ, ਇਸ ਗੱਲ ਨੂੰ ਲੈ ਕੇ ਆਪਾਂ ਅਗਲੇ ਵਲੌਗ ਦੇ ਵਿੱਚ ਵੀ ਚਰਚਾ ਕਰਾਂਗੇ। ਫਿਲਹਾਲ ਲਈ ਮੈਂ ਤੁਹਾਨੂੰ ਦੱਸ ਦਿੰਦਾ ਵੀ ਮੈਂ ਹੈਰਾਨ ਹੁੰਦਾ ਵੀ ਬੰਦੇ ਦੇ ਜਿਹੜੇ ਸ਼ੌਂਕ ਨੇ, ਜਿਹੜਾ ਹੈ ਨਾ ਇੱਛਾਵਾਂ ਨੇ ਬੰਦੇ ਦੀਆਂ, ਕਿੱਦਾਂ ਚੇਂਜ ਹੁੰਦੀਆਂ ਨਾ ਸਮੇਂ ਦੇ ਨਾਲ ਨਾਲ। ਵੀ ਜਿਹੜੀਆਂ ਚੀਜ਼ਾਂ ਆਪਾਂ ਨੂੰ ਬਚਪਨ 'ਚ ਪਸੰਦ ਨਹੀਂ ਹੁੰਦੀਆਂ, ਜਵਾਨੀ 'ਚ ਵੀ ਪਸੰਦ ਨਹੀਂ ਹੁੰਦੀਆਂ, ਉਹ ਉਮਰ ਦਾ ਇਹੋ ਜਿਹਾ ਪੜਾਅ ਹੁੰਦਾ ਵੀ ਉੱਥੇ ਆ ਕੇ ਤੇ ਬੰਦੇ ਨੂੰ ਉਹ ਚੀਜ਼ਾਂ ਚੰਗੀਆਂ ਲੱਗਣ ਲੱਗ ਜਾਂਦੀਆਂ, ਹੈ ਨਾ।
ਤੇ ਉਹ ਜਿਹੜੀ ਸ਼ੌਂਕ ਬਦਲਣ ਵਾਲੀ ਗੱਲ ਹੈ, ਉਹ ਆਪਾਂ ਤੁਹਾਨੂੰ ਅਗਲੇ ਵਲੌਗ ਦੇ ਵਿੱਚ ਦੱਸਾਂਗੇ ਵੀ ਹੈਰਾਨੀਜਨਕ ਚੇਂਜ ਆਉਂਦੇ ਨੇ ਬੰਦੇ ਦੀ ਜ਼ਿੰਦਗੀ ਦੇ ਵਿੱਚ ਨਾ, ਵੀ ਬੰਦੇ ਦੇ ਵਿਚਾਰਾਂ ਦੇ ਵਿੱਚ, ਠੀਕ ਹੈ। ਤੇ ਇਹ ਵਿਸਥਾਰ ਦੇ ਨਾਲ ਆਪਾਂ ਗੱਲ ਕਰਾਂਗੇ ਨੈਕਸਟ ਵਲੌਗ ਦੇ ਵਿੱਚ, ਠੀਕ ਹੈ ਜੀ। ਤੇ ਆਪਾਂ ਹੁਣ ਇਸ ਵਲੌਗ ਨੂੰ ਕਰਦੇ ਹਾਂ ਇੱਥੇ ਹੀ ਐਂਡ, ਤੇ ਮਿਲਦੇ ਆ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। ਉਦੋਂ ਤੱਕ ਲਈ ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਕਰ ਦਿਓ ਸਬਸਕ੍ਰਾਈਬ ਜੇ ਚੈਨਲ ਤੇ ਨਵੇਂ ਹੋ, ਤੇ ਜੁੜੇ ਰਹੋ ਸਾਡੇ ਵਲੌਗਾਂ ਦੇ ਨਾਲ। ਤੇ ਸਤਿ ਸ਼੍ਰੀ ਅਕਾਲ ਜੀ।